ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅਫਸਰ ਸਾਹਿਬ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਹਦੇ ਚ 6 ਕਿਲੋ 106 ਗ੍ਰਾਮ ਹਿਰੋਇਨ ਤੇ ਦੋ ਮੋਟਰਸਾਈਕਲ ਤੇ ਇਹਦੇ ਚ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਤਿੰਨੇ ਨਾਲ ਚ ਮੇਜਰ ਐ ਇੱਕ ਜੁਵਨਾਈਲ ਐ ਇਹਦੇ ਚ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਨੇ ਸਪੈਸ਼ਲੀ ਰਾਣਾ ਨਾਮ ਦਾ ਉਹ ਸਮਗਲਰ ਐ ਉਹਦੇ ਨਾਲ ਇਨ ਟੱਚ ਸੀਗਾ ਜਿਹੜਾ ਮੇਨ ਦੋਸ਼ੀ ਆ ਸਰਬਜੀ ਤੇਲियस ਜੋਬਨ ਜੋ ਕਿ ਤਨੂਆ ਅਮਰਸਰ ਰੂਰਲ ਦਾ ਰਹਿਣ ਵਾਲਾ ਪਹਿਲਾਂ ਵੀ ਇੱਧੇ ਪਰਚਾ ਦਰਜ ਆ ਪਰ ਕਾਫੀ ਦੇਰ ਤੋਂ ਇਹ ਐਕਟਿਵ ਹੈਗਾ ਕਨਸਾਈਨਮੈਂਟ ਦੇ ਦੀ ਪੁੱਛ ਕੇ ਚੇ ਆਈ ਆ ਕਿ ਬਹੁਤ ਸਾਰੀਆਂ ਨੇ ਰਿਸੀਵ ਕੀਤੀਆਂ ਡਿਫਰੈਂਟ ਲੋਕੇਸ਼ਨਸ ਜਿਹੜੀਆਂ ਬਾਰਡਰ ਏਰੀਆ ਦੀਆਂ ਪਾ ਕੇ ਵੈਪਨ ਵੀ ਮੰਗਾਏ ਆ ਤੇ ਨਾਲ ਹੀਰੋਇਨ ਵੀ ਮੰਗਾਈ ਹੈ ਸੋ ਉਹਦੇ ਚ ਉਸ ਤੋਂ ਬਾਅਦ ਇਹਦੇ ਨਾਲ ਇੱਕ ਜੁਵਨਾਈਜ਼ ਵੀ ਸੀ ਉਹਦੀ ਵੀ ਅਰੈਸਟ ਹੋਈ ਹੈ ਇਸ ਤੋਂ ਇਲਾਵਾ ਧਰਮ ਸਿੰਘ ਐਲੀਅਸ ਹੈਪੀ ਇਹ ਸਾਰੇ ਜਨਾਲਾ ਏਰੀਆ ਦੇ ਰਹਿਣ ਵਾਲੇ ਦੋਨੇ ਕੁਲਵੀਰ ਐਲੀਅਸ ਗੁਰਦੀਪ ਐਲੀਅਸ ਥਾਮਸ ਇਹ ਵੀ ਜਨਾਲਾ ਸੈਕਟਰ ਦਾ ਰਹਿਣ ਵਾਲੇ ਆ ਸੋ ਟੋਟਲ ਇਹਨਾਂ ਤੋਂ ਜਿਹੜੀ ਬਰਾਮਦਗੀ 6 ਕਿਲੋ 106 ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਪੁੱਛਗਿੱਛ ਹੈ ਉਹਦੇ ਵਿੱਚ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵੈਪਨ ਤੇ ਹੀਰੋਇਨ ਵੀ ਅਸੀਂ ਜਲਦੀ ਫੜਾਂਗੇ ਕਿਉਂਕਿ ਇਹਨੇ ਸਪਲਾਈ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਕੀਤੀ ਹੈ ਕਿ ਕੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਇਹ ਸ਼ਾਇਦ ਅਮਰੀਕਾ ਜਿਹੜਾ ਡੰਕੀ ਰੂਟ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਰਿਪੋਰਟ ਹੋਇਆ ਆਕੀ ਨੇ ਸਭ ਤੋਂ ਵੱਧ ਇਸ ਕੰਮ ਦੇ ਉੱਤੇ ਜ਼ੋਰ ਦਿੱਤਾ ਔਰ ਇੱਕ ਵਾਰ ਫੜਿਆ ਗਿਆ ਹਿਰੋਇਨ ਦੇ ਕੇਸ ਚ ਉਹ ਜਮਾਨ ਤੇ ਆ ਗਿਆ ਉਹ স্মਲ ਕੁਆਂਟੀਟੀ ਸੀਗੀ ਜਿਹੜਾ ਦੂਜਾ ਉਹ ਲੜਕਾ ਹੈਗਾ ਧਰਮ ਸਿੰਘ ਉਦੇ ਖਿਲਾਫ ਪਹਿਲਾਂ ਆਰਮਜ਼ੈਕਟ ਦਾ ਪਰਚਾ ਦਰਜਾ ਲੋਪੋ ਕੇ ਅਮਰਸਰ ਰੂਰਲ ਉਹ ਵੀ ਇਸ ਡਾਕਟਰੀਟ ਸ਼ਾਮਿਲ ਕੀਤਾ ਇਹਨੇ ਬੇਸਿਕ ਕਹਿ ਦਾ ਮੋਡਸ ਪ੍ਰੈਂਡੀ ਇਹੀ ਸੀ ਵੀ ਕਿਤੇ ਨਾ ਕਿਤੇ ਕਿਰਾਏ ਤੇ ਘਰ ਲੈ ਕੇ ਉਥੇ ਆਪਣਾ ਇੱਕ ਸਟੋਰ ਹਾਊਸ ਬਣਾ ਲੈਂਦਾ ਸੀਗਾ ਬਟ ਕੰਟੈਕਟਸ ਆਪਣੇ ਜਿਹੜੇ ਆ ਸਾਰੇ ਇਹ ਜਿੰਨਾ ਵੀ smartphones use ਕਰਦੇ ਸੀ ਸਾਰਾ ਨੂੰ memorys refresh ਕਰ ਦਿੰਦੇ ਸੀਗੇ ਜਿਹੜੇ ਵੀ ਬੰਦੇ ਅੱਗੇ ਜਾਂਦੇ ਸੀਗੇ ਡਿਲੀਵਰੀ ਕਰਨ ਤੋ ਮੈਂ ਸਾਰੀ ਟੀਮ ਨੂੰ ਜਿਹਦੇ ਇੰਚਾਰਜ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਜਗਵਿੰਦਰ ਜੀ ਹਰਮਿੰਦਰ ਸਾਡੇ ਏਸੀਪੀ ਸ਼ਿਵਦਰਸ਼ਨ ਜੀ ਵਿਨੋਦ ਔਰ ਬਲਵਿੰਦਰ ਸਾਡੇ ਸੀਆਈਏ 3 ਦੇ ਇੰਚਾਰਜ ਤੇ ਸਾਰੀ ਇਹਨਾਂ ਦੀ ਟੀਮ ਦਿੱਲੀ ਇਹਨਾਂ ਨੂੰ ਮੁਬਾਰਕਬਾਦ ਹੈ ਕਿ ਬਹੁਤ ਅੱਛਾ ਇੱਕ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਡਰੱਗ ਕਾਰਟਲ ਜਿਹਨੂੰ ਕਹਿ ਸਕਦੇ ਹੋ ਉਹ ਸਮੈਸ਼ ਹੋਇਆ ਔਰ ਅੱਗੇ ਉਮੀਦ ਹੈ ਕਿ ਬਹੁਤ ਜਲਦੀ ਸਾਨੂੰ ਹੋਰ ਬਰਾਮਦਗੀ ਹੋਏਗੀ ਬਹੁਤ ਵੈਪਨਸ ਐਂਡ ਹੇਰੋਇਨ